ਪਰਿਵਾਰ। ਕੁਝ ਲੋਕ ਐਸੇ ਹੁੰਦੇ ਨੇ ਜਿਹੜੇ ਕਹਿੰਦੇ, ਮੈਂ ਬੱਚਿਆਂ ਵਾਸਤੇ ਤਾਂ ਜਿਉਣਾ ਹੈ, ਪਰਿਵਾਰ ਵਾਸਤੇ ਤਾਂ ਜਿਉਣਾ ਹੈ, ਮੈਨੂੰ ਜ਼ਿੰਦਗੀ ਇੱਕ ਵਾਰੀ ਮਿਲੀ ਏ, ਮੈਂ ਇਹਨਾਂ ਵਾਸਤੇ ਕਰ ਕੀ ਜਾਵਾਂ? ਜੇ ਇਸ ਮਾਤ ਲੋਕ ਦੀ ਧਰਤੀ ਤੇ ਆਇਆ, ਮੈਂ ਇਨਸਾਨਾਂ ਵਾਸਤੇ ਕੀ ਕਰ ਜਾਵਾਂ? ਤੇ ਸੁਣਿਓ, ਦੁਨੀਆ ਤੇ ਬਹੁਤ ਸਾਰੇ ਧਰਮ ਨੇ, ਬਹੁਤ ਵੱਡੇ ਧਰਮ ਨੇ, ਪਰ ਜੇ ਧਰਮ ਤੋਂ ਪਹਿਲਾਂ ਵੀ ਕੋਈ ਚੀਜ਼ ਆਉਂਦੀ ਏ, ਉਹ ਹੈ ਇਨਸਾਨ। ਇਨਸਾਨੀਅਤ ਹੋਣੀ, ਇਹ ਸਭ ਤੋਂ ਵੱਡਾ ਧਰਮ ਹੈ। ਬੜੀ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਹੈ ਔਰ ਆਪਣੀਆਂ ਕਿਰਤ ਕਮਾਈਆਂ ਨੂੰ ਸਫਲਿਆਂ ਕੀਤਾ ਹੈ। ਦੀਵਾਨ ਟੋਡਰਮੱਲ ਜੀ ਦੀ ਹਵੇਲੀ, ਇੱਥੇ ਬਸ ਨਹੀਂ, ਫਿਰ ਇੱਥੇ ਅੱਖਾਂ ਦੇ ਹਸਪੀਟਲ, ਕਿੱਡੀਆਂ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀਆਂ। ਸਾਧ ਸੰਗਤ ਜੀ, ਬਹੁਤ ਬਹੁਤ ਸਾਰੀ ਟੀਮ ਨੂੰ, ਸਾਰੀ ਮੈਨੇਜਮੈਂਟ ਨੂੰ ਦਾਸ ਵੱਲੋਂ ਵਧਾਈ ਹੈ। ਸਿਰਫ ਇੱਕ ਹਾਜ਼ਰੀ ਭਰਨੀ ਸੀ ਆਪ ਸਾਰੀਆਂ ਸੰਗਤਾਂ ਦੇ ਚਰਨਾਂ 'ਚ। ਸਾਡੇ ਅਤੀ ਸਤਿਕਾਰਯੋਗ ਮਹਾਂਪੁਰਸ਼ ਬਾਬਾ ਬਲਵੀਰ ਸਿੰਘ ਜੀ ਗੱਗੋਂ ਵਾਲੇ ਮਹਾਂਪੁਰਸ਼, ਬੜੇ ਪਿਆਰ ਵਿੱਚ ਬਾਬਾ ਜੋਗਿੰਦਰ ਸਿੰਘ ਜੀ ਨੇ ਹਾਜ਼ਰੀ ਭਰੀ, ਧਿਆਨੂ ਮਾਜਰੇ ਵਾਲੇ ਮਹਾਂਪੁਰਸ਼ ਬੈਠੇ, ਕੈਸੀਆਂ ਕੈਸੀਆਂ ਬੰਦਗੀ ਵਾਲੀਆਂ ਰੂਹਾਂ ਬੈਠੀਆਂ। ਸਿੰਘ ਸਾਹਿਬ ਜੀ, ਗਿਆਨੀ ਅਤਰ ਸਿੰਘ ਜੀ, ਉਹਨਾਂ ਨੇ ਵੀ ਆਪ ਜੀ ਦੇ ਚਰਨਾਂ 'ਚ ਮੁਖਾਤਬ ਹੋਣਾ। ਇੱਕ ਤਾਂ ਪਵਿੱਤਰ ਧਰਤੀ ਸ਼੍ਰੀ ਚਮਕੌਰ ਸਾਹਿਬ ਦੀ, ਦੂਜਾ ਇੰਨੀਆਂ ਪਿਆਰ ਵਾਲੀਆਂ ਰੂਹਾਂ ਬੈਠੀਆਂ। ਇਹ ਭਾਈ ਉਪਕਾਲ ਸਿੰਘ ਜੀ ਦੀ ਮਿਹਨਤ ਅੱਜ ਤੋਂ ਨਹੀਂ। ਵੇਖੋ, ਜਿਸ ਜਿਸ ਬੰਦੇ ਦੇ ਸੁਪਨੇ ਬਹੁਤ ਵੱਡੇ ਹੋਣ, ਉਸ ਬੰਦੇ ਨੂੰ ਆਪਣੀਆਂ ਇਹਨਾਂ ਸੇਵਾਵਾਂ ਦੇਣ ਲੱਗਿਆਂ ਬਹੁਤ ਕਠਿਨਾਈਆਂ ਦਾ ਸਾਹਮਣਾ ਹਮੇਸ਼ਾ ਕਰਨਾ ਪੈਂਦਾ। ਸੁਣਿਓ, ਭਾਈ ਉਪਕਾਲ ਸਿੰਘ ਜੀ ਅੱਜ ਦੇ ਨਹੀਂ, ਇਹ ਬਹੁਤ ਲੰਬੇ ਸਮੇਂ ਦੇ। ਇਸ ਰਾਹ ਤੇ ਤੁਰਨ ਲੱਗਿਆਂ ਲੋਕੀ ਚੰਗਾ ਵੀ ਕਹਿੰਦੇ ਨੇ, ਮਾੜਾ ਵੀ ਕਹਿੰਦੇ ਨੇ, ਵਡਿਆਉਂਦੇ ਵੀ ਨੇ, ਬਹੁਤ ਕੁਝ ਹੁੰਦਾ ਹੈ। ਪਰ ਜਦੋਂ ਉਹ ਇੱਕ ਦਿਨ ਐਸਾ ਹੁੰਦਾ ਹੈ, ਜਦੋਂ ਤੁਸੀਂ ਪਹਿਲਾਂ ਪਹਿਲਾਂ ਤੁਰਦੇ ਹੋ, ਤੁਹਾਨੂੰ ਸਾਰੇ ਹੀ ਠੱਗ ਕਹਿੰਦੇ ਨੇ ਤੇ ਠੱਗਾਂ ਦਾ ਟੋਲਾ ਤੁਰਿਆ ਫਿਰਦਾ। ਥੋੜਾ ਜਿਹਾ ਤੁਸੀਂ ਸਕਸੈਸ ਹੋ ਜਾਓ, ਫਿਰ ਕਹਿੰਦੇ, ਨਹੀਂ ਨਹੀਂ, ਵਧੀਆ ਕੰਮ ਕਰਦਾ, ਚੱਲ ਜਿੰਨਾ ਕੁ ਕਰਦਾ ਕਰੀ ਜਾਂਦਾ। ਜਿਹੜੇ ਲੋਕ ਠੱਗਾਂ ਦਾ ਟੋਲਾ ਦੱਸਦੇ, ਫਿਰ ਇੱਕ ਦਿਨ ਐਸਾ ਆ ਜਾਂਦਾ, ਨਾ ਜੀ ਨਾ, ਆਪਾਂ ਤਾਂ ਸਾਰੇ ਹੀ ਇਹਦੇ ਨਾਲ ਆ, ਹੁਣ ਇਹਦੇ ਵਰਗਾ ਤਾਂ ਬੰਦਾ ਹੀ ਕੋਈ। ਸੁਭਾਅ ਦੁਨੀਆ ਦਾ, ਸੰਸਾਰ ਹੈ। ਤੇ ਸਾਧ ਸੰਗਤ ਜੀ, ਜਿਹੜਾ ਗੁਰੂ ਤੇ ਭਰੋਸਾ ਰੱਖ ਕੇ, ਗੁਰੂ ਤੇ ਯਕੀਨ ਰੱਖ ਕੇ, ਗੁਰੂ ਤੇ ਵਿਸ਼ਵਾਸ ਰੱਖ ਕੇ ਜਿਹੜਾ ਇਸ ਰਾਹ ਤੇ ਤੁਰਦਾ ਹੈ, ਸੱਚ ਜਾਣਿਓ, ਰੱਬ ਦੇ ਪਿਆਰੇ ਮਹਾਂਪੁਰਸ਼ਾਂ ਦੀਆਂ ਬਖਸ਼ਿਸ਼ਾਂ ਨਾਲ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਿਹਰ ਨਾਲ ਵਾਹਿਗੁਰੂ ਉਹਨੂੰ ਉੱਥੇ ਪਹੁੰਚਾਉਂਦਾ ਹੈ ਜਿੱਥੇ ਕਦੇ ਸੋਚਿਆ ਵੀ ਨਹੀਂ ਹੁੰਦਾ।
ਸੋਚਿਆ ਵੀ ਨਹੀਂ ਹੁੰਦਾ। ਇੱਕ ਯਕੀਨ ਬਣਾ ਕੇ ਬੰਦਾ ਲੱਗਿਆ ਰਹੇ। ਹੁਣ ਇੱਥੇ ਆਪਾਂ ਜਿੰਨੇ ਬੈਠੇ ਆ, ਅੱਜ ਤੁਸੀਂ ਵੇਖੋ, ਅੱਖਾਂ ਦਾ ਹਸਪੀਟਲ ਦਾ ਭਾਵੇਂ ਉਦਘਾਟਨ ਕਰਨਾ ਹੈ, ਪਰ ਸਭ ਤੋਂ ਪਹਿਲਾਂ ਤਾਂ ਆਸਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੀ ਲਿਆ ਨਾ ਆਪਾਂ। ਤੇ ਆਸਰਾ ਕਿਉਂ ਲਿਆ? ਸਿੱਖ ਦੀ ਜ਼ਿੰਦਗੀ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ ਕੱਖ ਨਹੀਂ, ਉਜਾੜ ਹੈ ਸਭ ਕੁਝ ਸਿੱਖ ਦਾ। ਜਦੋਂ ਆਪਾਂ ਜੰਮੇ ਆ, ਉਦੋਂ ਵੀ ਸਾਡੇ ਘਰਦਿਆਂ ਨੇ ਜਦੋਂ ਪਾਠ ਕਰਾਇਆ ਤੇ ਕੀ ਪੜ੍ਹਿਆ ਉੱਥੇ? ਆਨੰਦ ਭਇਆ ਮੇਰੀ। ਜਨਮ ਵੇਲੇ ਵੀ ਸਿੱਖ ਆਨੰਦ 'ਚ, ਜਦੋਂ ਵਿਆਹ ਹੋ ਗਿਆ ਉਦੋਂ ਆਨੰਦ ਭਇਆ ਮੇਰੀ ਮਾਏ, ਉਦੋਂ ਵੀ ਆਨੰਦ ਸਾਹਿਬ ਪੜ੍ਹਿਆ ਗਿਆ, ਉਦੋਂ ਵੀ ਸਿੱਖ ਆਨੰਦ 'ਚ। ਜਿੱਦਣ ਮਰਾਂਗੇ, ਅਖੀਰਲੇ ਵੇਲੇ ਵੀ ਇਹੀ ਪੜ੍ਹਿਆ ਜਾਣਾ, ਆਨੰਦ ਭਇਆ ਮੇਰੀ ਸਿੱਖ ਆਨੰਦ 'ਚ ਹੀ ਰਹਿੰਦਾ ਸਦਾ, ਹਮੇਸ਼ਾ ਆਨੰਦ 'ਚ।
ਮਾਏ।
ਤੇ ਜਦੋਂ ਕੋਈ ਆਪਣੇ ਕਾਰਜ ਦੀ ਪਹਿਲ ਕਰਦਾ ਹੈ, ਧਿਆਨ ਦਿਓ, ਜਿਸ ਕਾਰਜ ਦੀ ਪਹਿਲ ਕਰੇਗਾ, ਸਿੱਖ ਨੂੰ ਗੁਰੂ ਤੇ ਭਰੋਸਾ ਹੋਵੇ, ਸਾਧ ਸੰਗਤ ਜੀ, ਆਪਣੇ ਸਿੱਖ ਨੂੰ ਮਹਾਰਾਜ ਐ ਲਿਸ਼ਕਾਉਂਦੇ ਨੇ ਜਿਵੇਂ ਸੂਰਜ ਲਿਸ਼ਕਦਾ ਹੈ। ਯਕੀਨ ਬਣਾ ਕੇ ਲੱਗਿਆ ਰਹੇ ਬਸ, ਭਾਵਨਾ ਬਣਾ ਕੇ ਤੁਰਿਆ ਰਹੇ ਬਸ, ਖੇਡਾਂ ਵੱਖਰੀਆਂ ਹੋ ਜਾਂਦੀਆਂ। ਇੱਕ ਵਾਰੀ ਗੁਰੂ ਨਾਨਕ ਸਾਹਿਬ ਮਹਾਰਾਜ ਐ ਤੁਰੇ ਜਾਂਦੇ ਸੀ, ਜਾਂਦਿਆਂ ਜਾਂਦਿਆਂ ਮਹਾਰਾਜ ਨੇ ਵੱਖਰਾ ਰੂਪ ਧਾਰਨ ਕਰ ਲਿਆ, ਹੱਥ ਵਿੱਚ ਸੋਟਾ ਫੜ ਲਿਆ। ਸੁਣਿਓ, ਐਡੀ ਭਾਵਨਾ, ਐਡਾ ਸਿਦਕ, ਐਡਾ ਭਰੋਸਾ ਹੋਵੇ, ਫੇਰ ਕਿਤੇ ਜਾ ਕੇ ਗੱਲ ਬਣਦੀ। ਮਹਾਰਾਜ ਨੇ ਹੱਥ ਵਿੱਚ ਸੋਟਾ ਫੜ ਲਿਆ, 12-13 ਪਿੱਛੇ ਕੁੱਤੇ ਲਾ ਲਏ, ਅੱਗੇ ਅੱਗੇ ਗੁਰੂ ਸਾਹਿਬ ਆਪ ਤੁਰੇ ਜਾਂਦੇ ਨੇ। ਧਿਆਨ ਦਿਓ, ਗੁਰੂ ਨਾਨਕ ਸਾਹਿਬ ਮਹਾਰਾਜ ਤੁਰੇ ਜਾਂਦੇ, ਹੱਥ ਵਿੱਚ ਸੋਟਾ ਫੜਿਆ। ਕਿੰਨੇ ਸਿੱਖ ਮਹਾਰਾਜ ਦੇ ਪਿੱਛੇ ਪਿੱਛੇ, ਜਿਹੜਾ ਨੇੜੇ ਆਉਂਦਾ ਸੋਟਾ ਮਾਰਦੇ ਨੇ, ਭੱਜ ਜਾਂਦਾ। ਜਿਹੜਾ ਨੇੜੇ ਆਉਂਦਾ, ਭੱਜ ਜਾ, ਚਲਿਆ ਜਾ, ਮੇਰੇ ਮੱਥੇ ਨਾ ਲੱਗ, ਦੂਰ ਹੋ ਜਾ। ਸਾਰੇ ਹੈਰਾਨ, ਮਹਾਰਾਜ ਨੇ ਕਿਹੋ ਜਿਹਾ ਰੂਪ ਬਣਾਇਆ। ਇੱਕ ਇੱਕ ਕਰਕੇ ਸਾਰੇ ਪਿੱਛੇ ਹਟਦੇ ਗਏ। ਕੁਛ ਆਪੇ ਵੇਖ ਕੇ ਹਟ ਗਏ, ਕਿਸੇ ਨੂੰ ਮਹਾਰਾਜ ਨੇ ਭਜਾਤਾ, ਮੇਰੇ ਨਾਲ ਨਹੀਂ ਆਉਣ ਦੀ ਲੋੜ, ਚਲੇ ਜਾਓ, ਦੂਰ ਹੋ ਜਾਓ। ਸੁਣਿਓ, ਸਾਰੇ ਚਲੇ ਗਏ, ਇੱਕ ਰਹਿ ਗਿਆ, ਭਾਈ ਲਹਿਣਾ। ਪਿੱਛੇ ਪਿੱਛੇ ਤੁਰਿਆ ਜਾਂਦਾ ਹੈ। ਮਹਾਰਾਜ ਕਹਿੰਦੇ, ਗੱਲ ਸੁਣ, ਉਹ ਤੂੰ ਨਹੀਂ ਜਾਂਦਾ, ਜਾ ਚਲਿਆ ਜਾ, ਮੈਨੂੰ ਲੋੜ ਨਹੀਂ ਤੇਰੀ, ਚਲਿਆ ਜਾ ਇੱਥੋਂ। ਵਗਾ ਕੇ ਮਾਰਿਆ ਸੋਟਾ, ਫੇਰ ਉੱਥੇ ਹੀ ਖੜੇ ਨੇ ਭਾਈ ਲਹਿਣਾ ਜੀ। ਉਹ ਗੱਲ ਸੁਣ, ਸਾਰੇ ਚਲੇ ਗਏ, ਕੱਲਾ ਹੀ ਇੱਥੇ ਖੜਾ, ਤੂੰ ਹੀ ਚਲਿਆ ਜਾ। ਹੱਥ ਜੋੜ ਕੇ ਪਤਾ ਕੀ ਕਹਿੰਦੇ ਭਾਈ ਲਹਿਣਾ ਜੀ? ਕਹਿੰਦੇ, ਮਹਾਰਾਜ, ਜਿਨ੍ਹਾਂ ਦਾ ਸੀ ਕੋਈ, ਉਹ ਚਲੇ ਗਏ ਆਪਣੇ ਆਪ ਕੋਲ। ਜਿਨ੍ਹਾਂ ਦਾ ਪਿੱਛੇ ਹੈ ਕੋਈ, ਜਿਨ੍ਹਾਂ ਦਾ ਕੋਈ ਦਰ ਸੀ, ਜਿਨ੍ਹਾਂ ਦਾ ਕੋਈ ਘਰ ਸੀ, ਉਹ ਚਲੇ ਗਏ। ਮਹਾਰਾਜ, ਮੈਂ ਸਾਰਾ ਕੁਝ ਆਪਾ ਵਾਰ ਕੇ ਤੇਰੇ ਚਰਨਾਂ 'ਚ ਆਇਆ, ਤੁਸੀਂ ਮੈਨੂੰ ਕਹਿੰਦੇ ਹੋ ਚਲਿਆ ਜਾ। ਮਹਾਰਾਜ, ਮੇਰਾ ਦਰ ਵੀ ਤੂੰ, ਮੇਰਾ ਘਰ ਵੀ ਤੂੰ, ਤੇਰੇ ਤੋਂ ਬਿਨਾਂ ਸੁਝਦਾ ਕੱਖ ਨਹੀਂ। ਜਿਨ੍ਹਾਂ ਦਾ ਸੀ ਕੋਈ ਚਲੇ ਗਏ, ਪਰ ਮੈਂ ਕਿੱਥੇ ਜਾਵਾਂ, ਮੈਨੂੰ ਤਾਂ ਹੈ ਹੀ ਨਹੀਂ।
ਨਾ ਮੇਰਾ ਦਰ ਨਾ ਮੇਰਾ ਘਰ। ਇੰਨੀ ਗੱਲ ਕਹਿਣ ਦੀ ਦੇਰ ਸੀ, ਸੋਟੇ ਸੂਟੇ ਉਹ ਤਾਂ ਇੱਕ ਮਹਾਰਾਜ ਨੇ ਪਰਖਾਂ ਪਾਈਆਂ ਆਪਣੇ ਸਿੱਖਾਂ ਦੀਆਂ। ਕਹਿੰਦੇ ਦੋਵਾਂ ਆਏ ਬਾਹਾਂ ਖਿਲਾਰ ਲੀਆਂ, ਮੇਰੇ ਸੀਨੇ ਨਾਲ ਲੱਗ ਜਾ, ਛਾਤੀ ਨਾਲ ਲੱਗ ਜਾ। ਐਸੀ ਗਲਵੱਕੜੀ ਪਾਈ। ਚਲੇ ਤਾਂ ਹੋਰ ਵੀ ਗਏ ਸੀ, ਪਰ ਭਰੋਸਾ ਬਣਾ ਕੇ ਚੱਲਦਾ ਰਿਹਾ। ਐਸੀ।